ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਹੁਤ ਵੀਡੀਓ ਬਣਾਈਆਂ ਬਾਈ ਪ੍ਰਦੀਪ ਕੋਲੋਂ ਤੇ ਸਮਰਾ ਡੇਅਰੀ ਫਾਰਮ ਹੈ ਇਹਨਾਂ ਦਾ। ਮੈਂ ਜ਼ਿਆਦਾ ਨਗ ਦਿਖਾਉਣਾ ਹੁੰਦਾ, ਕਈ ਵਾਰ ਅਸੀਂ 50 50, 60 60 ਨਗ ਦਿਖਾਏ ਆ ਵੀਡੀਓ 'ਚ, ਪਰ ਅੱਜ ਇੱਕ ਨਗੀਨਾ ਦਿਖਾਉਣਾ ਤੇ ਜਦੋਂ ਇਦਾਂ ਦਾ ਪਸ਼ੂ ਨਿਕਲਦਾ ਉਦੋਂ ਇਹ ਮਨ 'ਚ ਆਉਂਦਾ ਵੀ ਭਾਵੇਂ ਛੋਟੀ ਜੀ ਵੀਡੀਓ ਬਣਾਈਏ, ਇਹਨੂੰ ਨਿਵੇਕਲੀ ਦਿਖਾਇਆ ਜਾਵੇ। ਪਸ਼ੂ ਹੋਰ ਵੀ ਹੈ ਬਾਈ ਕੋਲ, ਪਰ ਅੱਜ ਇਸ ਵੀਡੀਓ ਦੇ ਵਿੱਚ ਤੁਸੀਂ ਸਿਰਫ ਇੱਕ ਝੋਟੀ ਦੇਖੋਗੇ। ਸ਼ੌਂਕ ਪੂਰਾ ਕਰਨਾ ਹੈ ਮੁਰ੍ਹਾ ਨਸਲ ਨੂੰ ਪਸੰਦ ਕਰਨ ਵਾਲਿਆਂ ਦਾ ਤੇ ਨਾਲ ਵਪਾਰ ਦਾ ਕੰਮ ਹੈ ਦੋਸਤੋ, ਤੇ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਸੰਪਰਕ ਬਾਈ ਨਾਲ ਬਣਾ ਸਕਦਾ ਹੈ ਝੋਟੀ ਨੂੰ ਖਰੀਦਣ ਵਾਸਤੇ। ਤੇ ਇਹਦੀ ਡਿਟੇਲ ਪਹਿਲਾਂ ਲੈਣੀ ਹੈ, ਫਿਰ ਇਹਨੂੰ ਤੋਰਾਂਗੇ। ਸੋ ਇੱਕ ਮੁਰ੍ਹਾ ਨਸਲ ਦਾ ਨਗੀਨਾ, ਜਿਹਦੇ ਸਿੰਗਾਂ ਤੋਂ, ਮੂੰਹ ਮੱਥੇ ਤੋਂ ਸ਼ੁਰੂ ਹੋ ਕੇ ਪੂਛ ਤੱਕ ਜਾਂਦੇ ਆ, ਜੈਡ ਬਲੈਕ ਪੂਛ। ਤੇ ਜੇ ਹਵਾਨੇ ਦੀ ਗੱਲ ਕਰੀਏ, ਜਿਹੜਾ ਆਪਾਂ ਆਮ ਚੰਗੇ ਦੁੱਧ ਵਾਲੀਆਂ ਐਚਐਫ ਗਾਵਾਂ ਦੇ ਲੱਗਾ ਹਵਾਨਾ ਦੇਖਦੇ ਆ, ਸੇਮ ਹਵਾਨਾ ਤੁਹਾਨੂੰ ਨਜ਼ਰ ਆਉਣਾ ਦੋਸਤੋ। ਆਓ ਇਹਦੀ ਜਾਣਕਾਰੀ ਆਪਾਂ ਪ੍ਰਦੀਪ ਬਾਈ ਤੋਂ ਲੈਂਦੇ ਹਾਂ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਇਸ ਵੀਡੀਓ 'ਚ ਆਪਾਂ ਇੱਕ ਇਹ ਝੋਟੀ ਦਿਖਾਉਣੀ ਹੈ।
ਬਾਈ ਝੋਟੀ ਦਾ ਆਪਣੇ ਕੋਲੇ ਹੋਰ ਨੇ 10, ਪਰ ਵੀ ਇਦਾਂ ਦਾ ਨਗੀਨਾ ਕਦੇ ਕਦੇ ਆਉਂਦਾ।
ਸਹੀ ਹੈ।
ਐ ਮੰਨ ਕੇ ਚੱਲ ਪਓ ਵੀ ਜਿੱਦੇ ਦੇ ਆਪਾਂ ਕੰਮ ਕਰਨ ਲੱਗੇ ਆ, ਇੱਕ ਜਾਂ ਤਾਂ ਝੋਟੀ ਆਪਣੇ ਕੋਲੋਂ ਫਰੀਦਕੋਟ ਚ ਗਈ ਸੀ ਸਰਾਵਾਂ ਪਿੰਡ, ਤੇ ਜਾਂ ਦੂਜੀ ਝੋਟੀ ਇਹ ਆਪਣੇ ਕੋਲ।
ਅੱਛਾ।
ਵੀ ਜਾਨਵਰ ਬੜੇ ਆਉਂਦੇ ਨੇ, ਬੇਮੁੱਲੇ ਤੋਂ ਬੇਮੁੱਲੇ ਵੀ ਆਉਂਦੇ ਨੇ, ਪਰ ਵੀ ਇਦਾਂ ਦਾ ਜਾਨਵਰ ਬਹੁਤ ਘੱਟ ਆਉਂਦੇ ਨੇ ਵੀ ਜਿਹੜੇ ਹਰ ਪੱਖ ਤੋਂ ਪੂਰੇ ਤੇ ਵੀ ਸ਼ੌਂਕੀਆ ਜਾਨਵਰ ਕਹਿ ਦਿੰਦੇ ਆ ਬਾਈ।
ਸਹੀ ਹੈ।
ਜਿੱਦਾਂ ਹੁਣ ਆਪਣੇ ਭਰਾ ਕਿਤੇ ਵੀ ਇਦਾਂ ਦੇ ਭਰਾ ਬੈਠੇ ਨੇ, ਅਗਲਾ ਕਹਿੰਦਾ ਵੀ ਬਰੀਡ ਵਾਲੇ ਵੀ ਇਹਦੇ ਵਿੱਚ ਬਾਈ ਬੇਮੁੱਲੀ ਚੀਜ਼ ਆ, ਬਸ ਸਾਰੀ ਗੱਲ ਮੁੱਕਦੀ ਆਪਾਂ ਕਰੀਏ।
ਸਹੀ ਹੈ। ਪ੍ਰਦੀਪ, ਕਿੰਨਵਾਂ ਸੂਆ ਸੂੰਦੀ ਹੈ?
6 ਦੰਦ ਆ ਓਰੀਜਨਲ ਬਾਈ, ਦੂਜਾ ਸੂਆ ਸੂਗੀ। ਪਹਿਲੇ ਸੂਏ ਦਾ ਦੁੱਧ ਆਪਾਂ ਨੂੰ 18 ਕਿਲੋ ਦੁੱਧ ਦੱਸਿਆ।
ਠੀਕ ਹੈ।
ਤੇ ਜੇ ਲੇਵੇ ਦੀ ਕੁਆਲਿਟੀ ਦੀ ਬਾਈ ਇਹਦੀ ਗੱਲ ਕਰੀਏ, ਵੇਖਣ ਵਾਲਾ ਭਰਾ ਇਹ ਕਹੂ ਵੀ ਸੂਈ ਹੋਈ ਆ ਹਲੇ, ਪਰ ਵੀਰੇ ਇਹ ਗੱਭਣ ਆ।
ਕਿੰਨੇ ਦਿਨ ਲੈ ਜੂਗੀ?
ਜੈਡ ਬਲੈਕ ਆ, ਤੇ ਜਿਹੜੀ ਇਹ ਝੋਟੀ ਆ ਇਹ ਆਪਣੀ ਸਵਾਣੀ ਪਿੰਡ ਦੀ ਝੋਟੀ ਆ ਬਾਈ।
ਠੀਕ ਹੈ।
ਹਿਸਾਰ ਜ਼ਿਲ੍ਹਾ ਗਾ। ਤੇ ਬਹੁਤ ਇੰਨਾ ਕਹਿਣ ਦਾ ਮਤਲਬ ਉਸ ਪਿੰਡ ਦੇ ਵਿੱਚ ਇਦਾਂ ਦੀਆਂ ਝੋਟੀਆਂ ਨੇ ਬਾਈ ਜੋ ਅੱਜ ਇੰਨੀ ਕੁ ਕੀਮਤ ਤੇ ਵੀ ਸੇਲ ਹੋਈਆਂ ਨੇ ਵੀ ਜਿੰਨੇ ਆਪਾਂ ਆਪਣੇ ਬਜਟ ਤੋਂ ਵੀ ਬਾਹਰ ਨੇ। ਤੇ ਇਹ ਝੋਟੀ ਦੇ ਬਾਈ 3-4 ਦਿਨ ਪੈਂਡਿੰਗ ਆ, ਪਿਓਰ ਜੈਡ ਬਲੈਕ ਆ। ਹਰ ਅੰਗ ਤੋਂ ਬਾਈ ਅਗਾੜੀ ਪਛਾੜੀ ਤੋਂ ਵੀ ਆਪਾਂ ਨੋਟ ਕਰੀਏ, ਚਵਾਈ ਦੀ ਬਾਈ ਬਿਲਕੁਲ ਪੋਲੀ ਆ, ਕਿਉਂਕਿ ਅਸੀਂ ਕੱਲ ਥਣ ਖਿੱਚੇ ਸੀ ਇਹਦੇ ਦੁਬਾਰਾ। ਆਈ ਨੂੰ ਝੋਟੀ ਨੂੰ ਆਪਣੇ ਕੋਲੇ ਹੋ ਗਏ ਇਹਨੂੰ 15 ਦਿਨ।
ਠੀਕ ਹੈ।
ਪਰ ਦੁਬਾਰਾ ਥਣ ਤਾਂ ਖਿੱਚੇ ਵੀ ਬਾਈ ਜਾਨਵਰ ਜੋਸ਼ ਤੇ ਆਇਆ ਹੋਇਆ, ਕਈ ਵਾਰ ਪਤਾ ਲੱਗ ਜਾਂਦਾ। ਸੀਲ ਸ਼ਰੀਫ ਵਾਲਾ ਬਾਈ ਕੋਈ ਗਹਿਣਾ ਹੀ ਆ।
ਅੱਛਾ ਪ੍ਰਦੀਪ, ਡਿਮਾਂਡ ਕੀ ਰਹਿਣੀ ਹੈ, ਕੀ ਭਾਅ ਚ ਦੇ?
ਡਿਮਾਂਡ ਬਾਈ ਜਗਜੀਤ ਐ ਆ ਵੀ ਡਿਮਾਂਡ ਤਾਂ ਇਹਦੀ ਜਿੰਨੀ ਕਰ ਲਾ ਵੀ ਉਨੀ ਥੋੜੀ ਆ, ਪਰ ਆਪਾਂ ਇਹਦੀ ਡਿਮਾਂਡ ਬਾਈ ਜੀ 5,25,000 ਰੁਪਏ ਰੱਖੀ ਹੈ ਜੀ।
ਖੁੱਲ ਗਏ ਇਹਨੂੰ।
ਹਾਂਜੀ, ਇਧਰੋਂ ਪਹਿਲਾਂ ਤੁਸੀਂ ਅਗਾੜੀ ਵੀ ਚੈੱਕ ਕਰਾ ਦਿਓ, ਖੜੀ ਹੈ ਕੇਰਾਂ।
ਸੋ ਦੋਸਤੋ, ਇੱਕ ਵਾਰ ਇਹਦੀ ਅਗਾੜੀ ਨੋਟ ਕਰ ਲਿਓ, ਕਿਉਂਕਿ ਮੱਝ ਨੇ ਦੁੱਧ ਦੇਣਾ ਹੈ, ਗਾਂ ਨੇ ਦੁੱਧ ਦੇਣਾ ਹੈ, ਅਗਾੜੀ ਤੇ ਪਿੱਛੋਂ ਹਵਾਨੇ ਦੇ ਸਿਰ ਤੇ 1 ਫੁੱਟ ਦੀ ਅਗਾੜੀ ਹੋਊਗੀ, ਅਗਲੇ ਥਣ ਤੋਂ ਅੱਗੇ ਨੂੰ ਹਵਾਨਾ ਇੰਨਾ ਕੁ ਜਾਂਦਾ ਹੈ।
ਉੱਪਰ ਵਾਲਾ ਢਾਂਚਾ ਵੀ ਬਾਈ ਜਗਜੀਤ, ਆਹ ਚੀਜ਼ਾਂ ਜੇ ਵੇਖੀਏ ਨੋਟ ਕਰੀਏ ਕਿੰਨੀਆਂ ਚੌੜੀਆਂ ਨੇ, ਗਲਾਈ ਗੁਲੀ। ਬਾਕੀ ਬਾਈ ਕੱਚੀ ਝੋਟੀ ਆ। ਮੇਨ ਗੱਲ ਐ ਹੁੰਦੀ ਬਾਈ ਜੀ ਤਾਂ ਆਪਾਂ ਕਹਿ ਦਿੰਦੇ ਤਾਂ ਫੋਨ ਤੇ ਮੁੱਲ ਕਰਾਂਗੇ, ਕਿਉਂਕਿ ਬਾਈ ਇੰਨੇ ਜਿੰਨੇ ਵੀ ਭਰਾ ਨੇ ਸਾਰੇ ਸਮਝਦਾਰ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਾਨਵਰਾਂ ਦੀ ਕੋਈ ਕੀਮਤ ਨਹੀਂ ਰਹੀ, ਪਹਿਲਾਂ ਵਾਲਾ ਕੰਮ ਨਹੀਂ ਹੈਗਾ। ਬਾਕੀ ਇਹਦੇ ਵਿੱਚ ਹਰ ਢਾਂਚੇ ਤੇ ਇਹਨੂੰ ਦਿਖਾ ਦਿਓ ਤੁਸੀਂ।
ਸੋ ਦੋਸਤੋ ਦੇਖੋ ਇਹਨੂੰ, ਮਨ ਖੁਸ਼ ਕਰੋ ਤੁਸੀਂ। ਜਿਹਨੇ ਖਰੀਦਣੀ ਹੈ ਡਿਮਾਂਡ ਦੱਸਤੀ ਹੈ। ਜਿਹੜਾ ਵੀਰ ਕਈ ਵਾਰ ਆਪਾਂ ਹਰੇਕ ਭਰਾ ਨਹੀਂ ਪੇਮੈਂਟ ਇੰਨੀ ਇਨਵੈਸਟ ਕਰ ਸਕਦਾ ਹੁੰਦਾ, ਤਾਂ ਉਹਨਾਂ ਦਾ ਇਹ ਮਨ ਖੁਸ਼ ਕਰੂਗੀ, ਤਾਂ ਹੀ ਇਹਦੀ ਇਕੱਲੀ ਵੀਡੀਓ ਬਣਾ।
ਇੱਕ ਗੱਲ ਹੋਰ ਆ ਬਾਈ, ਜਿਹੜੇ ਵੀ ਭਰਾ ਜੇ ਕਿਤੇ ਕੋਈ ਊਂ ਵੀ ਵੈਸੇ ਕੋਈ ਭਰਾ ਵੇਖਣ ਵੀ ਆ ਜੇ, ਉਹਦਾ ਵੀ ਦਿਲ ਕਰੂ ਵੀ ਮੈਂ ਇਹਨੂੰ ਖਰੀਦ ਲਾਂ।
ਸਹੀ ਹੈ।
ਕਿਉਂਕਿ ਹਰ ਅੰਗ ਤੋਂ ਬਾਈ, ਕਰੈਕਟਰ ਤੋਂ, ਬਰੀਡ ਤੋਂ ਜੇ ਲਾਈਏ ਵੀ ਬਰੀਡ ਵਾਲੇ ਮਾਮਲੇ 'ਚ ਪਿਓਰ ਮੋਹਰਾ ਆ ਗਈ, ਜੈਡ ਬਲੈਕ ਆ, ਕਿਸੇ ਵੀ ਅੰਗ ਤੇ ਇਹਦੇ ਵਾਈਟ ਮੰਨ ਕੇ ਇੱਕ ਵੀ ਉਹ ਨਹੀਂ ਹੈਗਾ। ਸਿੰਗਾਂ ਦੀ ਕੁਆਲਿਟੀ ਦੇਖ ਲਓ, ਬਾਕੀ ਸੀਲ ਸ਼ਰੀਫ ਬਾਈ ਇੰਨੀ ਕਾ, ਕਿਉਂਕਿ ਜਿਹੜੀ ਮੋਹਰਾਂ ਬਾਈ ਅਸਲ ਉਹ ਚ ਗਰਮਪਣ ਹੁੰਦਾ ਹੀ ਨਹੀਂ।
ਸਹੀ ਹੈ ਦੋਸਤੋ, ਹੱਦੋਂ ਬਾਹਲੀ ਸ਼ਰੀਫ ਹੈ ਝੋਟੀ ਨੂੰ ਦੇਖ ਰਹੇ ਹਾਂ, ਕਿਉਂਕਿ ਬਾਈ ਰੀਝ ਲਾਈ ਹੈ ਇਹਨੂੰ ਨਵਾ ਕੇ ਤੇਲ ਤੂਲ ਮਲ ਕੇ ਤਿਆਰ ਕਰਨ ਤੇ।
ਇੱਕ ਹੋਰ ਆ ਬਾਈ ਜੀ, ਆਪਾਂ ਇੱਕ ਚੀਜ਼ ਹੋਰ ਦਿਖਾ ਦਿੰਦੇ ਆ, ਚਲੋ ਆਪਾਂ ਸ਼ਿੰਗਾਰ ਤੌਰ ਤੇ ਇਹ ਚੀਜ਼ਾਂ ਪਾ ਦਿੰਦੇ ਆ ਵੀ ਇਹਦੀ ਜੇ ਆਪਾਂ ਮੇਨ ਇਹਦੀ ਤੁਸੀਂ ਕੁਆਲਿਟੀ ਚੈੱਕ ਕਰਕੇ ਦੇਖੋ ਫੇਸ ਦੀ ਹੁਣ, ਵੀ ਫੇਸ ਦੀ ਕਿੱਦਾਂ ਦੀ ਕੁਆਲਿਟੀ ਇਹਦੀ।
ਬਿਊਟੀ ਤਾਂ ਵੈਸੇ ਹੀ ਦੋਸਤੋ ਮੂੰਹ ਬੋਲਦੀ ਹੈ।
ਦੇਖੋ ਅੱਗੋਂ ਗਰਦਨ ਦੀ ਆਹ ਚੀਜ਼ ਕੰਨਾਂ ਕੁੰਨਾਂ ਤੋਂ ਕਿੰਨੀ ਤਿੱਖੀ ਆ, ਕਿਉਂਕਿ ਆਪਾਂ ਇਹਦੀ ਵੀਡੀਓ ਬਾਈ ਤਾਂ ਬਣਾਈ ਆ ਕਿਉਂਕਿ ਇੱਕ ਵੱਖਰਾ ਜਾਨਵਰ ਆ।
ਸਹੀ ਹੈ। ਸੋ ਬਹੁਤ ਸੋਹਣੀ ਝੋਟੀ।
ਦੇਖੋ ਤੁਸੀਂ ਇਹਦੀ ਅੱਗੋਂ ਲੰਬਾਈ ਦੇਖਿਓ ਇਹਦੇ ਫੇਸ ਦੀ ਕਿੱਦਾਂ ਦੀ ਆ। ਜਿੱਦਾਂ ਆਪਾਂ ਕਹਿੰਦੇ ਨੇ ਵੀ ਜਿੱਦਾਂ ਇਹਦਾ ਬੋਡੀ weight ਆ, ਬਿਲਕੁਲ ਛੋਟਾ ਜਿਹਾ ਮੂੰਹ ਹੈ ਇਹਦਾ।
ਵਾਕਈ ਜੇ ਨਾ ਦੱਸੀਏ ਵੀ ਇਹ ਹਜੇ ਗੱਭਣ ਹੈ ਤੇ ਬਹੁਤੇ ਭਰਾਵਾਂ ਨੂੰ ਇਹ ਲੱਗੂ ਵੀ ਸ਼ਾਇਦ ਜਿਵੇਂ ਆਮ ਚੱਲਦਾ ਵੀ ਦੁੱਧ ਰੋਕਿਆ ਹੋਊਗਾ, ਪਰ ਹਜੇ ਦੋਸਤੋ 4-5 ਦਿਨ ਇਹਨੇ ਲੈਣੇ ਆ, ਕੋਈ ਪੁੜਾ ਨਿਵਿਆ ਨਹੀਂ ਦਿਸਦਾ।
ਵੀ ਦੁੱਧ ਰੋਕ ਕੇ ਵੀਡੀਓ ਪਾਈ
ਮੌਸਮ ਵੀ ਪ੍ਰਮਾਤਮਾ ਵੱਲੋਂ ਅੱਜ ਬਾਰਿਸ਼ ਦਾ ਟਾਈਮ ਹੈ।
ਜਿਹੜੇ ਵੀ ਬਾਈ ਭਰਾ ਨੇ ਇਦਾਂ ਦਾ ਜਾਨਵਰ ਵੀ ਬਹੁਤ ਵੀਰਾਂ ਦੇ ਫੋਨ ਵੀ ਆਉਂਦੇ ਰਹੇ ਨੇ ਵੀ ਕੋਈ ਵੱਖਰਾ ਜਿਹਾ ਜਾਨਵਰ, ਕਿਉਂ ਵੀਰੇ ਇਦਾਂ ਦੇ ਜਾਨਵਰਾਂ ਦੀ ਕੀਮਤ ਨਹੀਂ ਆਪਾਂ ਲਾ ਸਕਦੇ ਬਾਈ।
ਲੰਬੀ ਜਾਨ ਦੇ ਪ੍ਰਦੀਪ ਗੇਟ ਵਾਲਾ। ਸੋ ਵਾਕਈ ਦੋਸਤੋ, ਕਿਉਂਕਿ ਜਿਹੜਾ ਸੋਹਣਾ ਪਸ਼ੂ ਹੈ, ਤੁਸੀਂ ਵੀ ਜਿਹੜੇ ਭਰਾ ਦੇਖਦੇ ਹੋ ਜਿਨ੍ਹਾਂ ਦੇ ਘਰਾਂ 'ਚ ਇਦਾਂ ਦੀਆਂ ਝੋਟੀਆਂ ਖੜੀਆਂ, ਜਿੰਨੇ ਮਰਜ਼ੀ ਸ਼ਬਦ ਬੋਲ ਲਓ, ਮਨ ਖੁਸ਼ ਹੁੰਦਾ।
ਬਾਈ ਨਾਲੇ ਮੁੱਲ ਵਾਲਾ ਤਾਂ ਆਪਾਂ ਇਹਨੂੰ ਕਹਿ ਸਕਦੇ ਕਿਉਂਕਿ ਇਹ ਬੇਮੁੱਲੀ ਆ, ਕਿਉਂਕਿ ਇਦਾਂ ਦੇ ਜਾਨਵਰ ਦੀ ਜੇ ਆਪਾਂ ਕੀਮਤ ਜੱਜ ਕਰਨ ਲੱਗ ਜੇ ਆਪਾਂ ਕਰ ਨਹੀਂ ਸਕਦੇ, ਕਿਉਂਕਿ ਹਰ ਇੱਕ ਧੀਂਗ ਤੋਂ ਧੀਂਗ ਪਏ ਨੇ। ਕਿਉਂਕਿ ਜਾਨਵਰ ਜਿਹੜੇ ਭਰਾ ਪਰ ਜਿਹੜੇ ਵੀਰ ਬਰੀਡਰ ਨੇ ਜਿਨ੍ਹਾਂ ਕੋਲ ਇਦਾਂ ਦੀਆਂ ਝੋਟੀਆਂ ਨੇ ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ।
ਜਾਣ ਦੇ ਪ੍ਰਦੀਪ ਉਹ ਗੇਟ ਤੱਕ ਬਾਈ। ਦੋਸਤੋ 10 ਝੋਟੀਆਂ ਹੋਰ ਵੀ ਖੜੀਆਂ, ਤੁਸੀਂ ਘੱਟ ਪੇਮੈਂਟ ਲਾਉਣੀ ਹੈ ਤਾਂ ਉਹਨਾਂ ਦੀ ਵੀਡੀਓ ਸਪੈਸ਼ਲ ਚੈਨਲ ਤੇ ਚੱਲੂਗੀ।
ਆਪਣੇ ਕੋਲ ਬਾਈ 1.5 ਲੱਖ ਤੋਂ ਸਟਾਰਟ ਨੇ। ਇੱਕ ਹੋਰ ਆ ਬਾਈ ਇਹਦੀ ਗੱਲ, ਇਹਨੂੰ ਜਿੱਦਾਂ ਦਾ ਵੀ ਆਪਾਂ ਖਾਣਾ ਦਾਣਾ ਪਾਵਾਂਗੇ ਉਦਾਂ ਖਾਂਦੀ ਆ।
ਅੱਛਾ।
ਵੀ ਇਹ ਨਹੀਂ ਵੀ ਜਿੱਦਾਂ ਸ਼ੌਂਕ ਜਿਹੜਾ ਜਾਨਵਰ ਆ ਵੀ ਕਈ ਵਾਰ ਵੱਖਰਾ ਵੀ ਥੋੜੀ ਜਿਹੀ ਖੁਰਾਕ ਖਾਂਦੇ ਆ ਨਾ, ਵੀ ਹਰ ਤਰ੍ਹਾਂ ਤੋਂ ਵੀ ਆਪਣੇ ਕੋਲ ਇਹਨੂੰ 15 ਦਿਨ ਹੋ ਗਿਆ ਇਹਨੂੰ, ਵੀ ਇੰਨੀ ਕੁ ਸੀਲ ਸ਼ਰੀਫ ਆ, ਇਹਨੂੰ ਕੋਈ ਦਿੱਕਤ ਨਹੀਂ ਵੀ ਜਿੱਦਾਂ ਵੀ ਜਾਊਗੀ। ਅੱਡਰ ਦੀ ਕੁਆਲਿਟੀ ਦਾ ਅੱਡਰ ਤਾਂ ਬਾਈ ਜਿੰਨਾ ਇਹਦਾ ਜਗਜੀਤ ਹੋਣਾ ਇਦੋਂ ਵੀ ਹੋਰ ਬਣਾਉਣਾ ਇਹਨੇ।
ਸੋ ਇੱਕ ਝੋਟੀ ਦੇਖੋ ਦੋਸਤੋ, ਮਨ ਖੁਸ਼ ਕਰਦੀ ਹੈ ਕਰਮ ਵਾਲੀ, ਬੜੀ ਸੋਹਣੀ ਅਗਾੜੀ ਪਛਾੜੀ ਹੈ।
ਇੱਕ ਸ਼ੌਂਕ ਤੌਰ ਤੇ ਬਾਈ ਵੀਡੀਓ ਦੀ ਆਪਾਂ ਵੱਖਰੀ ਤਾਂ ਬਣਾਈ ਆ ਵੀ ਸ਼ੌਂਕ ਜਾਂ ਪੂਰਾ ਕਰਨ ਨੂੰ ਕਿਉਂਕਿ ਜਾਨਵਰ ਤਾਂ ਚਲੋ ਆਉਂਦੇ ਜਾਂਦੇ ਆ।
ਵੈਸੇ ਵੇਟ ਇਹ ਵੀ ਕਰ ਰਹੇ ਸੀ ਵੀ ਇਹ ਸੂ ਪੂਗੀ ਤਾਂ ਸੂਈ ਦੀ ਵੀਡੀਓ ਬਣਾ ਦਈਏ।
ਹਾਂ, ਮੈਨੂੰ ਐ ਸੀ ਬਾਈ, ਮੈਂ ਕਿਹਾ ਇੱਕ ਹੋਰ ਆ ਬਾਈ, ਜਿਹੜੇ ਵੀ ਭਰਾ ਦੇ ਮੰਨ ਕੇ ਜੇ ਕਿਸੇ ਭਰਾ ਨੇ ਇਹ ਖਰੀਦ ਲਈ, ਸਪੈਸ਼ਲੀ ਇਹਦੇ ਚ 20-25 ਹਜ਼ਾਰ ਦਾ ਤਾਂ ਇਹਦੇ ਸਪੈਸ਼ਲ ਹਾਰ ਪਾ ਕੇ ਵੀਡੀਓ ਦੁਬਾਰਾ ਬਣਾ ਕੇ ਭੇਜਾਂਗੇ ਆਪਾਂ।
ਹੂੰ ਹੂੰ ਅੱਛਾ ਪ੍ਰਦੀਪ, ਇਹਨੂੰ ਖੇਲ ਤੇ ਹੀ ਲੈ ਜਾ ਬਾਈ ਉਧਰ।
ਹਾਂ, ਜਿਵੇਂ ਮੰਨ ਲਾ ਕਿਸੇ ਭਰਾ ਨੇ ਬਾਹਰੋਂ ਕਿਸੇ ਨੇ ਵੀ ਖਰੀਦ ਲਈ, 20-25 ਹਜ਼ਾਰ ਦਾ ਇਹਦੇ ਹਾਰ ਪਾ ਕੇ ਗਲ 'ਚ ਦੁਬਾਰਾ ਵੀਡੀਓ ਬਣਾ ਕੇ ਭੇਜਾਂਗੇ ਵੀ, ਕਿਉਂਕਿ ਬਾਈ ਇਦਾਂ ਦੇ ਜਾਨਵਰਾਂ ਤਾਂ ਇੱਕ ਸ਼ੌਂਕ ਵਾਲੇ ਜਾਨਵਰ ਨੇ, ਇਹਨਾਂ ਦੀ ਕੀਮਤ ਨਹੀਂ ਤੈਅ ਹੁੰਦੀ।
ਹੂੰ ਅੱਛਾ, ਸਹੀ ਹੈ। ਸੋ ਦੇਖੋ ਦੋਸਤੋ, ਕੱਲਾ ਬਿਊਟੀ ਨਹੀਂ, ਨਾਲ ਇਹ ਵੀ ਦੇਖੋ ਵੀ ਇਹਦੀ ਸ਼ਰਾਫਤ ਨੂੰ ਵੀ ਨੰਬਰ ਦੇਣੇ ਪੈਣਗੇ। ਸਿੰਗਾਂ ਦੀ ਸ਼ੇਪ ਤੁਸੀਂ ਦੇਖ ਲਓ, ਫੇਸ ਜੈਡ ਬਲੈਕ ਹੈ, ਹਵਾਨੇ ਤੇ ਨਾੜਾਂ ਇਹਦੇ ਵੀ ਗਾਵਾਂ ਵਾਂਗੂ ਦਿਸਣਗੀਆਂ। ਬਾਕੀ ਪਛਾਣ ਨੂੰ ਹਵਾਨਾ ਦੇਖੋ।
ਬਾਕੀ ਬਾਈ ਜਿਵੇਂ ਆਪਾਂ ਕਹਿੰਦੇ ਨੇ ਵੀ ਰਿੰਗਾਂ 'ਚ ਜਾਨਵਰ ਜਾਂਦੇ ਨੇ, ਹਰ ਚੀਜ਼ ਦੇ ਨੰਬਰ ਲੱਗਦੇ ਆ।
ਹੂੰ ਹੂੰ
ਇਹਦੇ ਥਣਾਂ ਦਾ ਸਾਈਜ਼ ਵੇਖ ਲਓ, ਅੱਡਰ ਦੀ ਸ਼ੇਪ ਦੇਖ ਲਓ ਕਿੱਥੋਂ ਤੱਕ ਆ, ਇਹਦੀਆਂ ਲੱਤਾਂ ਦੇਖ ਲਓ ਕਿੰਨੀਆਂ ਬਰੀਕ ਨੇ, ਅੱਗੋਂ ਗਰਦਨ ਕਿੰਨੀ ਬਰੀਕ ਆ, ਕੰਨਾਂ ਦੀਆਂ ਕੁੰਬਲਾਂ ਕਿੰਨੀਆਂ ਤਿੱਖੀਆਂ ਨੇ, ਫੇਸ ਦੀ ਬਿਊਟੀ ਦੇਖ ਲਓ ਕਿੰਨੀ ਆ, ਲੰਬਾਈ ਕਿੱਦਾਂ ਦੀ ਆ। ਕਹਿਣ ਦਾ ਮਤਲਬ ਵੀ ਹਰ ਅੰਗ ਤੋਂ ਬਾਈ ਇਹ ਪੂਰੀ ਆ।
ਬਹੁਤ ਸੋਹਣੀ ਝੋਟੀ ਦਿਖਾ ਰਹੇ ਹਾਂ, ਸੋ ਆਸ ਆ ਤੁਹਾਨੂੰ ਪਸੰਦ ਆਊ।
ਪਰਮਾਤਮਾ ਦੀ ਉਮਰ ਲੰਬੀ ਰੱਖੇ ਬਾਈ ਜੀ, ਤਾਂ ਪੈਸਿਆਂ ਨਾਲ ਇਦਾਂ ਦੇ ਜਾਨਵਰ ਨਹੀਂ ਖਰੀਦੇ ਜਾਂਦੇ। ਹੁਣ ਆਪਾਂ ਹਰ ਰੋਜ਼ ਹੀ ਹਰਿਆਣੇ ਜਾਂਦੇ ਆ, ਪਸ਼ੂ ਖਰੀਦਦੇ ਆ, ਪਰ ਇਦਾਂ ਦਾ ਕਦੇ ਕਦੇ ਆਉਂਦਾ।
ਹੂੰ ਸੋ ਅੱਜ ਤੁਹਾਡਾ ਮਨ ਖੁਸ਼ ਹੋਊਗਾ ਇਸ ਝੋਟੀ ਨੂੰ ਦੇਖ ਕੇ।
ਇੱਕ ਸ਼ੌਂਕ ਹੀ ਪੂਰਾ ਕਰ ਰਿਹਾ ਬਾਈ, ਆਪਾਂ ਵੀ ਤਾਂ ਹੀ ਬਣਾਉਣ ਨੂੰ ਤਾਂ ਵੀਡੀਓ ਸਾਰੇ ਜਾਨਵਰਾਂ ਦੀ ਬਣਾ ਲੈਂਦੇ, ਕਿਉਂਕਿ ਜੇ ਆਪਾਂ ਕਹੀਏ ਵੀ ਹਰ ਰੋਜ਼ ਨਹੀਂ ਆਉਂਦੀਆਂ ਇਦਾਂ ਦੀਆਂ।
ਸਹੀ ਹੈ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਮੈਨੂੰ ਆਸ ਹੈ ਵੀ ਤੁਹਾਨੂੰ ਇਹ ਝੋਟੀ ਬਹੁਤ ਪਸੰਦ ਆਊਗੀ। ਮੈਂ ਫੇਰ ਰਿਪੀਟ ਕਰ ਦਿੰਦਾ, ਕਿਉਂਕਿ ਚੰਗੀ ਚੀਜ਼ ਅੱਜ ਦੇ ਟਾਈਮ 'ਚ ਚੰਗੀ ਕੀਮਤ ਤੇ ਹੀ ਮਿਲਣੀ ਹੈ। ਦਿਲ ਖੋਲ ਕੇ ਬਾਈ ਨੇ ਪੈਸੇ ਲਾਏ ਆ ਤੇ ਉਸੇ ਹਿਸਾਬ ਤੇ ਹੀ ਅੱਗੇ ਇਹਦੇ ਚੋਂ ਇਹਨੂੰ ਵੇਚਣਾ। ਪਰ
ਬਾਈ ਜਿਹੜਾ ਵੀ ਭਰਾ ਲੈ ਕੇ ਜਾਊ, ਆਪਾਂ ਕੀਮਤ ਮਗਰ ਜਾਣਾ ਵੀ ਨਹੀਂ।
ਹੂੰ
ਜੇ ਕਿਸੇ ਚੰਗੇ ਭਰਾ ਨੇ ਇਹਨੂੰ ਇਨਵੈਸਟ ਕੀਤਾ, ਆਪਾਂ ਇਹ ਨਹੀਂ ਵੀ ਯਾਰ ਪਤਾ ਨਹੀਂ ਕੋਈ ਆਪਣੀ ਸਹੁੰ ਵਾਲਾ ਰੇਟ ਆ 5-25, ਜੇ ਕਿਸੇ ਵਧੀਆ ਵੀਰ ਕੋਲੇ ਗਈ ਆਪਾਂ ਐਡਜਸਟਮੈਂਟ ਵੀ ਕਰਾਂਗੇ।
ਹੂੰ ਸਹੀ ਹੈ।
ਹਾਂ।
ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਝੋਟੀ ਬਾਰੇ ਕਮੈਂਟ ਕਰਕੇ ਫੇਸਬੁੱਕ ਉੱਤੇ ਜਰੂਰ ਵਿਚਾਰ ਆਪਣੇ ਦਿਓ ਜੀ।